ਬਹੁਤ ਸਤਿਕਾਰਯੋਗ ਪੇਂਡੂ ਓਲੰਪਿਕਸ 'ਚ ਇਸ ਨੂੰ ਵੇਖਣ ਆਏ, ਇਸ ਨੂੰ ਕਰਾਉਣ ਵਾਲੇ ਪ੍ਰਬੰਧਕ ਸੱਜਣ, ਇਹਦੇ ਵਿੱਚ ਹਿੱਸਾ ਲੈਣ ਵਾਲੇ ਸਾਡੇ ਖਿਡਾਰੀ, ਨੌਜਵਾਨ ਵੀਰ, ਭੈਣ ਭਰਾ, ਇਸ ਤੋਂ ਜਿਹੜੀ ਖਿੱਚ ਦਾ ਕੇਂਦਰ ਆ ਸਾਰਿਆਂ ਨਾਲੋਂ ਬੈਲ ਗੱਡੀਆਂ ਦੀ ਦੌੜ, ਜਿਹੜੀ ਪਿਛਲੇ 12 ਵਰ੍ਹਿਆਂ ਤੋਂ ਰੁਕੀ ਸੀ, ਉਸ ਨੂੰ ਵੀ ਅੱਜ ਆਪਾਂ ਚਾਲੂ ਕਰਾਂਗੇ। ਸਾਰੀ ਸੰਗਤ ਵਿੱਚ ਬਹੁਤ ਉਤਸ਼ਾਹ ਹੈ। ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝੀ ਕਰਦਾ ਹਾਂ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਲਾ ਰਾਏਪੁਰ ਪੰਜਾਬ ਦਾ ਉਹ ਪਿੰਡ ਹੈ ਜਿੱਥੇ ਕੋਈ ਵੀ ਖਿਡਾਰੀ ਕਿਸੇ ਵੇਲੇ ਕੋਈ ਗੇਮ ਖੇਡਦਾ ਰਿਹਾ ਤੇ ਉਹਨੇ ਜ਼ਰੂਰ ਇਹਦੇ ਵਿੱਚ ਆ ਕੇ ਆਪਣਾ ਦਮ ਦਿਖਾਇਆ ਹੈ ਔਰ ਇੱਥੋਂ ਦੇ ਦਰਸ਼ਕਾਂ ਦੀ, ਇੱਥੋਂ ਦੇ ਪ੍ਰਬੰਧਕਾਂ ਦੀ ਵੱਡਾ ਥਾਪੜਾ ਤੇ ਸ਼ਾਬਾਸ਼ੀ ਲਈ ਹੈ। ਔਰ 1933 ਚ ਜਿਹੜੀ ਇਹ ਵੱਡਿਆਂ ਨੇ ਇਹ ਟੂਰਨਾਮੈਂਟ ਸ਼ੁਰੂ ਕੀਤਾ ਸੀ, ਜਿਹੜਾ ਦੁਨੀਆ ਪੱਧਰ ਵਿੱਚ ਦੁਨੀਆ ਤੇ ਜਾਣਿਆ ਜਾਣ ਲੱਗਿਆ। ਅੱਜ ਵੀ ਦੇਸ਼ਾਂ ਵਿਦੇਸ਼ਾਂ 'ਚ ਫਿਰ ਦੁਬਾਰਾ ਇਹਦੀ ਖਿੱਚ ਜਿਹੜੀਆਂ, ਕਿਉਂਕਿ ਸਾਡੀਆਂ ਵਿਰਾਸਤੀ ਖੇਡਾਂ ਜਿਹੜੀਆਂ ਬੈਲ ਗੱਡੀਆਂ ਦੀਆਂ, ਮੇਰਾ ਖਿਆਲ ਕਿਸੇ ਵੇਲੇ ਤਾਂ ਘੋੜਿਆਂ ਦੀ ਦੌੜ ਵੀ ਹੁੰਦੀ ਸੀ ਔਰ ਕੁੱਤਿਆਂ ਦੀ ਦੌੜ, ਕਬੂਤਰਬਾਜ਼ੀ ਦੀ, ਔਰ ਕਬੱਡੀ, ਹਾਕੀ, ਐਥਲੈਟਿਕਸ। ਮੈਂ ਤਾਂ ਇਹ ਵੀ ਸੁਣਿਆ ਸੀ ਵੀ ਜਿਹਨੂੰ ਜੋ ਕਿਸੇ ਵੀ ਆ ਕੇ ਜ਼ੋਰ ਅਜ਼ਮਾਈ ਕਰ ਸਕਦਾ ਹੈ, ਤੇ ਪ੍ਰਬੰਧਕਾਂ ਵੱਲੋਂ ਹੁੰਦਾ ਸੀ ਵੀ ਉਹਦੇ ਨਾਲ ਦਾ ਹੋਰ ਭਾਲ ਲਾ ਵੀ ਤੇਰਾ ਅਸੀਂ ਮੁਕਾਬਲਾ ਕਰਾ ਦਿੰਦੇ ਹਾਂ ਤੇ ਜਿਹੜਾ ਤੁਹਾਡੇ ਚੋਂ ਜਿੱਤ ਹਾਰ ਹੋ ਜੂਗੀ, ਉਹਦਾ ਮਾਨ ਸਨਮਾਨ ਕਰ ਦਿੱਤਾ ਜਾਊਗਾ।
ਮੈਨੂੰ ਮੇਰੇ ਪਿਤਾ ਜੀ ਹੋਰੀ ਵੀ ਦੱਸਦੇ ਸੀ, ਉਹ ਕਿਸੇ ਵੇਲੇ 55 ਤੋਂ 60 ਤੱਕ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦੇ ਸੀ। ਇੱਥੋਂ ਦੀਆਂ ਖੇਡਾਂ ਨੂੰ ਵੇਖਣ ਲਈ ਉੱਥੋਂ ਆਉਣਾ। ਉਹ ਕਹਿੰਦੇ ਸੀ ਵੀ ਸਾਰਾ ਸਰਦਾਰ ਦਲੀਪ ਸਿੰਘ ਗਰੇਵਾਲ ਸ਼ਾਇਦ ਕਲਕੱਤੇ ਰਹਿੰਦੇ ਸੀ ਔਰ ਉਹਨਾਂ ਦੀ ਜੇਬ ਜਿਹੜੀ ਨੋਟਾਂ ਨਾਲ ਉਹਨਾਂ ਦੀ ਜੈਕਟ ਦੀਆਂ ਦੋਨੇ, ਜਿਹੋ ਜਿਹਾ ਖਿਡਾਰੀ ਉਹੋ ਜਿਹਾ ਇਨਾਮ ਉਹਨਾਂ ਨੇ ਨਾਲ ਦੀ ਨਾਲ ਦੇ ਦੇਣਾ। ਬਹੁਤ ਵੱਡਾ ਉਹਨਾਂ ਦਾ ਦਿਲ ਸੀ। ਤੇ ਇਹ ਸਾਰੇ ਮੈਂ ਕਹਾਂ ਨਗਰ ਦਾ ਜਿਹੜੀ ਇਹ ਕਿਲਾ ਰਾਏਪੁਰ ਜਿਹੜੀ ਸਪੋਰਟਸ ਐਸੋਸੀਏਸ਼ਨ ਹੈ ਗਰੇਵਾਲਾਂ ਦੀ ਲਾ ਲਓ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਸੀ। ਇੱਕ ਜਿਹੜਾ ਇਹ ਪੇਂਡੂ ਟੂਰਨਾਮੈਂਟ ਹੈ, ਜਿਹਦੇ 'ਚ ਬਹੁਤ ਖੁਸ਼ੀ ਦੀ ਗੱਲ ਹੈ, ਨਹੀਂ ਤਾਂ ਕਈ ਥਾਂ ਕੱਲੀਆਂ ਨੌਜਵਾਨਾਂ ਦੀਆਂ ਗੇਮਾਂ ਹੋ ਜਾਂਦੀਆਂ, ਸਾਡੀਆਂ ਧੀਆਂ ਨੂੰ ਕਈ ਥਾਂ ਉਸ ਦਾ ਮਿਲਦਾ ਨਹੀਂ ਸਮਾਂ ਵੀ ਉਹ ਵੀ ਖੇਡ ਸਕਣ। ਇਹ ਕਿਲਾ ਰਾਏਪੁਰ ਦਾ ਗਰਾਊਂਡ ਹੈ, ਇੱਥੇ ਜਿਹੜਾ ਵੀ ਸਾਰੀਆਂ ਬੱਚੀਆਂ ਵੀ ਹੁਣੇ ਆਪਣਾ ਟਰੈਕ ਤੇ ਸ਼ਾਇਦ 400 ਮੀਟਰ ਵਾਲੀ ਰੇਸ ਵਿੱਚ ਹਿੱਸਾ ਲੈ ਕੇ ਗਈਆਂ। ਪਹਿਲਾਂ ਅੱਜ ਸ਼ੁਰੂ ਤੋਂ ਜਿਹੜਾ ਦੱਸਿਆ ਗਿਆ ਵੀ ਹਾਕੀ ਦਾ ਮੈਚ ਹੋਇਆ, 1500 ਮੀਟਰ ਦੀ ਫਾਈਨਲ ਦੀ ਜਿਹੜੀ ਹੋ ਚੁੱਕੀ ਹੈ ਔਰ ਇਹ ਬੱਚਿਆਂ ਦਾ ਹੁਣ ਇਸ ਤੋਂ ਬਾਅਦ ਦੀ ਬਹੁਤ ਉਡੀਕ ਹੈ ਸਾਰਿਆਂ ਨੂੰ ਹੀ, ਕਿਉਂਕਿ 12 ਵਰ੍ਹੇ ਹੋ ਗਏ ਸੀ ਇਸ ਗੇਮ ਤੇ ਰੋਕ ਲੱਗ ਗਈ ਸੀ, ਉਸ ਨੂੰ ਦੁਬਾਰਾ ਸਾਰਾ, ਕਿਉਂਕਿ ਜਿਹੜੇ ਲੋਕ ਕਈ ਵਾਰੀ ਰਿਪੋਰਟਾਂ ਇਸ ਤਰ੍ਹਾਂ ਦੀਆਂ ਦੇ ਦਿੰਦੇ ਸਨ ਵੀ ਇੱਥੇ ਤਸ਼ੱਦਦ ਹੁੰਦਾ ਹੈ ਜਾਨਵਰਾਂ ਤੇ, ਬੈਲਾਂ ਤੇ, ਜਾਂ ਉਸ ਦਾ ਜਿਹੜਾ ਕਾਨੂੰਨੀ ਤੌਰ ਤੇ ਵਿਧਾਨ ਸਭਾ ਵਿੱਚ ਲਿਆ ਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਦੁਬਾਰੇ ਇਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ ਵੀ ਉਹ ਜਾਨਵਰਾਂ ਤੇ ਤਸ਼ੱਦਦ ਨਾ ਹੋਵੇ ਜਾਂ ਉਹਨਾਂ ਨੂੰ ਕੋਈ ਨਸ਼ਾ ਨਾ ਦਿੱਤਾ ਜਾਵੇ ਜਾਂ ਉਹਨਾਂ ਨੂੰ ਇਹੋ ਜਿਹੀ ਚਾਬਕ ਨਾ ਮਾਰੀ ਜਾਵੇ ਜਿਹਦੇ ਨਾਲ, ਵੈਸੇ ਤਾਂ ਲੱਖਾਂ ਰੁਪਈਆਂ ਦੇ ਜਾਨਵਰ ਨੇ ਤੇ ਬੜੇ ਚਾਅ ਨਾਲ ਇਹਨਾਂ ਜਿਹੜੇ ਮਾਲਕਾਂ ਨੇ, ਪਸ਼ੂ ਪਾਲਕਾਂ ਨੇ ਪਾਲੇ ਹੁੰਦੇ ਐ, ਉਹ ਆਪਣੇ ਪੁੱਤਾਂ ਨਾਲੋਂ ਵੀ ਪਿਆਰੇ ਰੱਖਦੇ ਐ। ਉਹਨਾਂ ਨੂੰ ਜਿਹੜੀ ਲੱਖਾਂ ਰੁਪਈਆਂ ਦੀ ਖੁਰਾਕ ਖਵਾਉਂਦੇ ਐ।
ਔਰ ਉਹ ਕਈ ਵਾਰੀ ਉਸ ਗੱਲ ਦਾ ਕਈ ਬੰਦੇ ਇਸ ਨੂੰ ਬਰਦਾਸ਼ਤ ਵੀ ਨਹੀਂ ਕਰਦੇ ਹੁੰਦੇ ਵੀ ਇਹ ਕਿਉਂ ਹੋ ਰਹੀਆਂ, ਰੋਕਾਂ ਰਾਕਾਂ ਲਾਉਣ ਲਈ ਵਿੱਚ ਆਪਦੀ ਟੰਗ ਫਸਾਉਂਦੇ ਰਹਿੰਦੇ ਆ। ਪਰ ਸਤਿਕਾਰਯੋਗ ਭਰਾਓ, ਇਹ ਵੀ ਬਹੁਤ ਵੱਡਾ ਜੱਗ ਹੈ। ਕਦੇ ਅਸੀਂ ਵੱਡਾ ਤੀਰਥ ਹੈ ਜੇ ਮੈਂ ਕਹਾਂ ਕਿਲਾ ਰਾਏਪੁਰ ਦਾ ਇਹ ਗਰਾਊਂਡ, ਕਦੇ ਇਹਨਾਂ ਬਲਦਾਂ ਨਾਲ ਅਸੀਂ ਖੇਤੀ ਕਰਦੇ ਸਾਂ, ਘੋੜਿਆਂ ਨਾਲ ਵੀ ਲੋਕ ਖੇਤੀ ਕਰਦੇ ਸੀ, ਊਠਾਂ ਨਾਲ ਵੀ ਕਰਦੇ ਸੀ। ਔਰ ਉਹਦੇ ਵਿੱਚੋਂ ਜਿਹੜੇ ਚੰਗੇ ਸੋਹਣੇ ਤੇ ਜਰਵਾਣੇ ਹੁੰਦੇ, ਉਹਨਾਂ ਦੇ ਮੁਕਾਬਲੇ ਕਰਾ ਲੈਂਦੇ ਸੀ। ਹੌਲੀ ਹੌਲੀ ਚਾਹੇ ਉਹ ਸਾਡੇ ਕੰਮਕਾਰ ਮਸ਼ੀਨਰੀ ਯੁੱਗ ਨਾਲ ਉੱਧਰ ਵੰਡੇ ਗਏ, ਪਰ ਇਹਨਾਂ ਸਾਡੇ ਜਾਨਵਰਾਂ ਦਾ ਕਸੂਰ ਕੀ ਹੈ ਵੀ ਉਹ ਉਹਨਾਂ ਦੀ ਕੋਈ ਪੁੱਛ ਪੜਤਾਲ ਨਾ ਕਰੇ। ਸੋ ਜੇ ਇਹਨਾਂ ਦੀਆਂ ਗੇਮਾਂ ਹੁੰਦੀਆਂ ਤੇ ਤਾਂ ਹੀ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਉਹਨਾਂ ਵੱਲੋਂ ਹੁਕਮ ਹੋਇਆ ਸੀ ਕਿ ਇਸ ਟੂਰਨਾਮੈਂਟ ਦਾ ਸ਼ੁਰੂਆਤ ਕਰਕੇ ਆਉਣੀ ਹੈ ਔਰ ਪਰਸੋਂ 19 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਆਪ ਆ ਕੇ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਕਰਨਗੇ, ਤੁਹਾਡੇ ਨਗਰ ਨਾਲ ਸਾਂਝ ਪਾਉਣਗੇ। ਮੈਂ ਜਿਹੜੀ ਸਾਰੀ ਐਸੋਸੀਏਸ਼ਨ ਹੈ, ਸਰਦਾਰ ਦਲਜੋਤ ਸਿੰਘ ਜੀ, ਕਰਨਲ ਸੁਰਿੰਦਰ ਸਿੰਘ ਜੀ, ਹਰਜੀਤ ਸਿੰਘ ਜੀ, ਇਹ ਬੈਲ ਗੱਡੀਆਂ ਦੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਜੀ ਬਿੱਟੂ ਜੀ, ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਸੀ, ਇਹਨਾਂ ਨੂੰ ਉਡੀਕ ਸੀ। ਅੱਜ ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਕਿ ਤੁਸੀਂ ਇਹਨਾਂ ਆਪਣੇ ਚਾਵਾਂ ਨੂੰ ਪੂਰਾ ਕਰੋਗੇ। ਉੱਥੇ ਇਹਨਾਂ ਦਰਸ਼ਕਾਂ ਲਈ ਵੀ ਬਹੁਤ ਵੱਡਾ ਜਿਹੜਾ ਉਤਸ਼ਾਹ ਵੀ ਆਉਂਦਾ ਹੈ ਔਰ ਥਾਪੜਾ ਵੀ ਮਿਲਦਾ ਸਾਰਿਆਂ ਨੂੰ। ਮੈਂ ਨਾਲ ਹੀ ਸਾਡੇ ਮਾਣਯੋਗ ਇਸ ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਜਿਹੜੇ ਆਪਣੇ ਵਿਚਾਰ ਵੀ ਰੱਖ ਕੇ ਗਏ ਹੈ, ਉਹਨਾਂ ਦਾ, ਕਿਉਂਕਿ ਉਹਨਾਂ ਦਾ ਵੀ ਵੱਡਾ ਉਪਰਾਲਾ, ਉਹਨਾਂ ਨੇ ਵੀ ਮੈਨੂੰ ਹੁਕਮ ਕੀਤਾ ਸੀ। ਸਰਦਾਰ ਕੰਗ ਸਾਹਿਬ ਵੀ ਹੈ ਔਰ ਨਾਲ ਹੀ ਆਪਣੇ ਜ਼ਿਲ੍ਹੇ ਦਾ ਪ੍ਰਸ਼ਾਸਨ, ਚਾਹੇ ਡੀਸੀ ਸਾਹਿਬ ਕੁਝ ਮੀਟਿੰਗਾਂ ਵਿੱਚ ਅੱਜ ਉਹ ਬਿਜ਼ੀ ਨੇ, ਏਡੀਸੀ ਸਰਦਾਰ ਅਮਰਜੀਤ ਸਿੰਘ ਜੀ ਬੈਂਸ ਸਾਹਿਬ ਔਰ ਨਾਲ ਹੀ ਐਸਡੀਐਮ ਜਸਲੀਨ ਭੁੱਲਰ ਜੀ, ਸਪੋਰਟਸ ਦੇ ਸਾਡੇ ਜ਼ਿਲ੍ਹੇ ਦੇ ਅਫਸਰ, ਪੁਲਿਸ ਪ੍ਰਸ਼ਾਸਨ, ਦੂਸਰਾ ਪ੍ਰਸ਼ਾਸਨ, ਸਾਰੇ ਆਪਾਂ ਰਲ ਮਿਲ ਕੇ, ਕਿਉਂਕਿ ਚਾਅ ਸਾਰਿਆਂ ਨੂੰ, ਅਸੀਂ ਇਹਨੂੰ ਤਗੜੇ ਰੂਪ ਵਿੱਚ, ਖੇਡਾਂ ਹੀ ਹੈ ਕਿ ਜਿਹੜੀਆਂ ਸਾਨੂੰ ਚੰਗੀ ਸੋਚ ਪੈਦਾ ਕਰਦੀਆਂ ਦਿਮਾਗ ਵਿੱਚ, ਜਿੱਥੇ ਸਾਡਾ ਸਰੀਰ ਬਲਵਾਨ ਹੁੰਦਾ ਹੈ। ਜਿਹੜਾ ਖਿਡਾਰੀ ਨੌਜਵਾਨ ਖੇਡਾਂ ਵੱਲ ਹਿੱਸਾ ਰੱਖਦਾ ਹੈ, ਪਹਿਲੀ ਗੱਲ ਤਾਂ ਉਹ ਕਿਸੇ ਨਾਲ ਵੈਰ ਵਿਰੋਧ ਹੀ ਨਹੀਂ ਰੱਖ ਸਕਦਾ, ਉਹ ਸਾਰਿਆਂ ਦਾ ਸਾਂਝਾ ਹੋ ਜਾਂਦਾ ਹੈ ਔਰ ਨਾਲ ਹੀ ਉਹ ਸਾਡੇ ਬੱਚਿਆਂ ਲਈ ਵੀ ਪ੍ਰੇਰਨਾ ਸਰੋਤ ਬਣ ਜਾਂਦਾ ਹੈ। ਜਿੱਥੇ ਆਪਣੇ ਸਰੀਰ ਨੂੰ ਪਾਲਦਾ ਹੈ, ਉਹਦੇ ਨਾਲ ਤੰਦਰੁਸਤ ਰਹਿੰਦਾ ਹੈ, ਉਹ ਸਾਡੇ ਦਰਸ਼ਕਾਂ ਦਾ ਆਪਣੇ ਜੌਹਰ ਦਿਖਾ ਕੇ, ਆਪਣੇ ਜ਼ੋਰ ਦਿਖਾ ਕੇ ਉਹ ਮਨੋਰੰਜਨ ਵੀ ਕਰਦਾ ਹੈ। ਕੀ ਤੋਂ ਸਾਡੇ ਬੱਚੇ ਇਹ ਦੇਖ ਕੇ ਮਹਿਸੂਸ ਵੀ ਕਰਦੇ ਵੀ ਕਦੇ ਮੈਂ ਵੀ ਇਸ ਗਰਾਊਂਡ ਵਿੱਚ ਆਵਾਂ ਤੇ ਮੈਂ ਵੀ ਝੰਡੀ ਲੈ ਕੇ ਜਾਵਾਂ, ਮੈਂ ਵੀ ਇੱਥੇ ਰੇਸ ਲਾਵਾਂ, ਮੈਂ ਵੀ ਕਬੱਡੀ ਖੇਡਾਂ, ਹਾਕੀ ਖੇਡਾਂ, ਜਾਂ ਮੈਂ ਸੋਹਣੇ ਬੈਠ ਕੇ ਪਾੜਾਂ, ਫਿਰ ਮੈਂ ਇਹਦੇ ਵਿੱਚ ਹਿੱਸਾ ਲੈ ਸਕਾਂ। ਸੋ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਸਰਕਾਰ ਬਣਾਉਣ ਦੇ ਨਾਲ ਹੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਸੀ, ਜਿਹਦੇ ਪਹਿਲੀ ਵਾਰ ਥੋੜ੍ਹਾ ਜਿਹਾ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ ਕੀ ਕੁਛ, ਪਰ ਉਦੋਂ ਦੂਸਰੀ ਵਾਰ ਉਹਦੇ ਨਾਲੋਂ ਜ਼ਿਆਦਾ ਜਿਹੜੇ ਲੋਕਾਂ ਨੇ ਹਿੱਸਾ ਲਿਆ, 5 ਸਾਲ ਦੇ ਬੱਚੇ ਤੋਂ ਲੈ ਕੇ 60 ਸਾਲ ਦੇ ਵਿਅਕਤੀ ਤੱਕ, ਔਰ ਤੀਸਰੇ ਸਾਲ ਉਸ ਤੋਂ ਬਾਅਦ ਦੀ ਚੌਥੇ, ਉਹਨਾਂ ਖੇਡਾਂ 'ਚ ਹਿੱਸਾ ਲੈਣ ਵਾਲੇ ਨੌਜਵਾਨ, ਉਹਨਾਂ ਵਿੱਚ ਭਾਗ ਲੈਣ ਵਾਲਿਆਂ ਦੇ ਭਾਗ ਖੁੱਲ੍ਹ ਗਏ, ਚੰਗੀਆਂ ਨੌਕਰੀਆਂ, ਚਾਹੇ ਉਹ ਪੁਲਿਸ ਹੈ ਜਾਂ ਕੋਈ ਹੋਰ। ਔਰ ਇਹ ਵੀ ਜਿਹੜੇ ਜਿਹੜੇ ਜਿਸ ਤਰ੍ਹਾਂ ਦੇ ਜੇ ਉਹ ਆਪਣੀ ਖੇਡ ਵਿੱਚ ਵੱਲ ਆਉਂਦੇ ਆ, ਉਸੇ ਮਹਿਕਮੇ ਵਿੱਚ ਉਹਨਾਂ ਨੂੰ ਨੌਕਰੀ ਦੇਣ ਦੀ ਤਜਵੀਜ਼ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹੈ। 11 ਖਿਡਾਰੀ ਸਾਡੇ ਹਾਕੀ ਦੇ ਖੇਡਣ ਗਏ ਸੀ, 10 ਪੰਜਾਬ ਦੇ ਸੀ। 10ਾਂ ਚੋਂ ਇੱਕ ਪਹਿਲਾਂ ਡੀਐਸਪੀ ਸੀ, ਨੌ ਪੰਜਾਬ ਸਰਕਾਰ ਨੇ ਪੀਸੀਐਸ ਤੇ ਪੀਪੀਐਸ ਵਿੱਚ ਭਰਤੀ ਕੀਤੇ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਇਨਾਮ ਦਾ ਦਿੱਤਾ ਗਿਆ। ਸਤਿਕਾਰਯੋਗ ਭਰਾਓ, ਜਿਹੜੇ ਸਾਡੇ ਦੇਸ਼ ਦਾ, ਸਾਡੀ ਕੌਮ ਦਾ, ਸਾਡੇ ਲੋਕਾਂ ਦਾ ਨਾਮ ਉੱਚਾ ਕਰਦੇ ਆ, ਮਾਣ ਬਣਦੇ, ਉਹਨਾਂ ਦਾ ਮਾਣ ਵਧਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹਨਾਂ ਗੇਮਾਂ ਵਿੱਚ ਵੀ ਬਹੁਤ ਸਾਰੇ, ਜਿਵੇਂ ਸਾਰੀ ਜਿਹੜੀ ਬੈਲ ਗੱਡੀਆਂ ਦੀ ਦੌੜ ਆ ਵਿੱਚ 8 ਲੱਖ ਰੁਪਏ ਦੇ ਇਨਾਮ ਹੈ, ਪਹਿਲੇ ਨੂੰ 2 ਲੱਖ, 1.5 ਲੱਖ, 1.25 ਲੱਖ, ਇਸ ਤਰ੍ਹਾਂ। ਔਰ ਇਹ ਤੋਂ ਇਲਾਵਾ ਚਾਹੇ ਖਿਡਾਰੀ ਹਿੱਸਾ ਲੈ ਕੇ ਗਏ ਆ, ਚਾਹੇ ਕਬੱਡੀ 'ਚ ਲੈਣਗੇ, ਹਾਕੀ 'ਚ ਲੈਣਗੇ, ਔਰ ਇਸ ਤੋਂ ਵੀ ਜਿਹੜੇ ਛੋਟੇ ਪ੍ਰਾਇਮਰੀ, ਅੰਡਰ ਪ੍ਰਾਇਮਰੀ 11 ਸਾਲ ਦੇ, ਉਹਨਾਂ ਨੇ ਵੀ ਹਿੱਸਾ ਲੈਣਾ। ਉਹਨਾਂ ਲਈ ਜੇ ਸਾਰੇ ਕੁੱਲ ਮਿਲਾ ਕੇ ਕਹੀਏ, 30 ਲੱਖ ਦੇ ਇਨਾਮ ਪੰਜਾਬ ਸਰਕਾਰ ਵੱਲੋਂ ਇੱਥੇ ਇਹ ਖਿਡਾਰੀਆਂ ਦਾ ਮਾਣ ਵਧਾਉਣ ਲਈ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਦੇਣੇ ਆ। ਇਸ ਤੋਂ ਇਲਾਵਾ ਮੇਰੇ ਕੋਲੇ ਇਹੀ ਮਹਿਕਮਾ ਜਿਹੜੇ ਦੀ ਡਿਊਟੀ ਵੀ ਲੱਗੀ ਹੈ ਤੇ ਇੱਥੇ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ, ਅਸੀਂ ਇੱਥੋਂ ਦੇ ਹਸਪਤਾਲ ਵਾਸਤੇ 30 ਲੱਖ ਰੁਪਈਆ ਮਨਜ਼ੂਰ ਕਰ ਦਿੱਤਾ ਹੈ। ਸੋ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਹੈ। ਅੱਜ ਤੁਸੀਂ ਦੇਖਿਆ 15,000 ਕਿਲੋਮੀਟਰ ਤੋਂ ਵੱਧ ਨਹਿਰਾਂ, ਕੱਸੀਆਂ, ਪੱਕੇ ਖਾਲ, ਸੂਏ, ਪਾਈਪਾਂ। ਇਸ ਤੋਂ ਇਲਾਵਾ ਜਿਹੜੀਆਂ 40,000 ਕਿਲੋਮੀਟਰ ਸੜਕਾਂ, ਸਕੂਲਾਂ ਦੀਆਂ ਇਮਾਰਤਾਂ ਔਰ 64,000 ਨੌਜਵਾਨ ਬੱਚੇ ਬੱਚੀਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, 600 ਯੂਨਿਟ ਬਿਜਲੀ ਜਿਹੜੀ ਇੱਥੋਂ ਦੇ ਸਾਰੇ ਖਪਤਕਾਰਾਂ ਨੂੰ, ਜੇ ਉਹਦੇ ਵਿੱਚ ਰਹਿੰਦੇ ਆ ਤਾਂ ਮੁਫਤ ਦਿੱਤੀ ਜਾਂਦੀ ਹੈ। ਪੰਜਾਬ ਦਾ ਚੌਮੁਖੀ ਵਿਕਾਸ ਦੇ ਲਈ ਪੰਜਾਬ ਸਰਕਾਰ ਸਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਯਤਨਸ਼ੀਲ ਹੈ। ਮੈਂ ਫੇਰ ਦੁਬਾਰਾ ਤੁਹਾਨੂੰ ਸਾਰਿਆਂ ਨੂੰ, ਆਪਾਂ ਇਹ ਜਿਹੜੀ ਸ਼ੁਰੂਆਤ ਕਰਨੀ ਹੈ ਬੈਲ ਗੱਡੀਆਂ ਦੀ, ਉਹ 5-4 ਮਿੰਟਾਂ ਦੇ, ਉਸ ਦੀ ਮੈਂ ਵਧਾਈ ਦਿੰਦਾ ਇਹਨਾਂ ਪ੍ਰਬੰਧਕਾਂ ਨੂੰ ਔਰ ਇਸ ਐਸੋਸੀਏਸ਼ਨ ਨੂੰ। ਲੱਗੇ ਰਹੇ, ਇੰਨੇ ਵੇਲਾ ਸਾਡਾ ਆ ਗਿਆ, ਮੇਰੇ ਕੋਲੇ ਵੀ ਆਏ, ਤਾਂ ਮੈਂ ਉਹ ਪਹਿਲੇ ਦਿਨ ਕਿਹਾ ਸੀ ਵੀ ਜੋ ਮੈਥੋਂ ਕਰਾਉਣਾ ਹੈ, ਜੋ ਭਗਵੰਤ ਸਿੰਘ ਮਾਨ ਹੋਰਾਂ ਤੋਂ ਕਰਾਉਣਾ, ਅਸੀਂ ਕਰਨ ਲਈ ਤਿਆਰ ਹੈ। ਉਹ ਇਹਨਾਂ ਜਾਨਵਰਾਂ ਦੇ ਵੀ ਹਿੱਤ ਵਿੱਚ ਹੋਵੇ ਤੇ ਲੋਕਾਂ ਦੇ ਵੀ ਹਿੱਤ ਵਿੱਚ ਹੋਵੇ, ਤੇ ਅੱਜ ਉਹ ਆਪਾਂ ਖੇਡਾਂ ਨੂੰ ਸ਼ੁਰੂ ਕਰਨ ਲੱਗੇ ਹਾਂ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਉਹਨਾਂ ਚਾਵਾਂ ਨਾਲ ਫੇਰ ਪੰਜਾਬ ਨੂੰ ਦੁਬਾਰਾ ਆਪਾਂ ਹੱਸਦਾ ਵਸਦਾ ਖੇਡਦਾ ਵੇਖਦੇ ਰਹੀਏ। ਇਹਦੇ ਵਿੱਚ ਸਾਰੇ ਰਲ ਮਿਲ ਕੇ ਹਿੱਸਾ ਪਾਈਏ, ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਉਹ ਚੰਗੇ ਪਾਸੇ ਆਉਣ, ਖੇਡਾਂ ਵੱਲ ਆਉਣ, ਆਪਣੇ ਸਰੀਰਾਂ ਨੂੰ ਬਚਾਉਣ ਔਰ ਸਾਡੇ ਪੰਜਾਬ ਦਾ ਮਾਣ ਬਣਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।